ਬਾਈ ਤੁਸੀਂ ਬਾਈ ਬੀਤੇ ਬੋਪਾਰਾਮੇ ਦੀ ਇੰਟਰਵਿਊ ਤਾਂ ਸਾਰਿਆਂ ਨੇ ਸੁਣੀ ਹੋਣੀ ਹੈ, ਤੇ ਹੁਣ ਬਾਈ ਦੇ ਜਿਹੜੇ ਕਬੂਤਰ ਆਪਾਂ ਉਹ ਦਿਖਾਉਣ ਲੱਗੇ ਆ। ਨਾਲ ਆਪਣੇ ਬਾਈ ਕਾਕੇ ਹੋਣੀ, ਨਾਲ ਬਾਈ ਦਾ ਭਤੀਜਾ ਤੇ ਨਾਲ ਬਾਈ ਦੂਜਾ ਚੀਮੇ ਵਾਲਾ ਮੁੰਡਾ। ਤੇ ਹੁਣ ਦਿਖਾਉਣ ਲੱਗਿਆ ਬਾਈ ਦੇ ਕਬੂਤਰ। ਬਾਈ ਇਹ ਕਿਹੜੀ ਬਰੀਡ ਆ ਜੀ?
ਇਹ ਬਾਈ ਵੱਡੇ ਨਿਹੰਗ ਵਾਲੇ ਜੋੜੇ ਦਾ ਸਾਮਾ ਪੁੱਤ।
ਸਾਮਾ ਜਮਾ?
ਜਮਾ ਸਾਮਾ।
ਠੀਕ ਹੈ। ਕਬੂਤਰੀ ਆ ਇਹ?
ਕਬੂਤਰ ਆ।
ਕਬੂਤਰ ਵੀ ਫੜ ਲਿਆਂਦੇ?
ਇਹ ਕਬੂਤਰ ਇੱਧਰ ਫਿਰਦਾ ਸੀਗਾ, ਵੱਡਾ ਹੋਇਆ ਵਾ ਕਬੂਤਰ।
ਵੱਡਾ ਕਬੂਤਰ ਮੌਲਾ ਸੀ।
ਹਾਂ, ਵੱਡਾ ਹੋਇਆ ਵਾ।
ਠੀਕ ਆ, ਦਿਖਾਈ। ਇਹ ਬਾਈ ਬੱਚੇ ਕਿਹੋ ਜਿਹੇ ਕੱਢਦਾ ਜ਼ਿਆਦੇ?
ਇਹ ਲਾਲ ਚੀਨੇ ਚਿੱਟੀਆਂ ਦੇ।
ਲਾਲ ਚੀਨੇ ਚਿੱਟੀਆਂ ਦੇ। ਠੀਕ ਹੈ।
ਇਹ ਕਬੂਤਰਾਂ 'ਚ ਮਾਰਦੇ ਸੀ ਇੱਧਰ, ਆਪਾਂ ਕਬੂਤਰਾਂ 'ਚ ਛੱਡਤਾ ਲਿਆ ਕੇ।
ਤਾਂ ਕਰਕੇ ਛੱਡਿਆ।
ਹੂੰ, ਵੱਡਾ ਹੋਇਆ ਵਾ ਉਮਰ ਦਾ ਥੋੜਾ ਜਿਹਾ।
ਠੀਕ ਹੈ, ਦਿਖਾਈ ਬਾਈ ਇਹਦਾ ਪੱਲਾ ਖੋਲ ਕੇ ਮਾੜਾ ਜਿਹਾ। ਇੱਧਰ ਦੂਜਾ ਖੋਲ ਜਿਹੜਾ ਸਾਫ਼ ਹੈ। ਰੋਕ ਲਈ 2 ਮਿੰਟ ਬਸ।
ਟੇਢਾ ਕਰ ਲੈ ਇਹਨੂੰ, ਖੋਲ ਲੈ।
ਬਸ ਨਾ ਨਾ ਟੇਢਾ ਨਹੀਂ, ਪਤਾ ਐਂ ਦਿਖਾਉਣਾ। ਛੱਡੀ ਵੀ ਤੇ ਬਾਈ ਬਸ।
ਪੈਰ ਦਿਖਾ ਦੇ।
ਪੈਰ ਦਿਖਾਈ ਬਾਈ ਮਾੜੇ ਜਿਹੇ। ਬਹੁਤ ਸੋਹਣਾ ਪੈਰ, ਖੁਸ਼ਕ ਨੇ ਪੂਰੇ। ਬਸ ਛੱਡ ਦੇ ਬਾਈ। ਇਹਦੇ ਛੱਡਿਆ ਬਾਈ, ਕਿੱਥੇ ਕਿੱਥੇ ਛੱਡਿਆ ਬੱਚੇ ਨੇ?
ਇਹਦੇ ਤਾਂ ਬੁਲਾ ਦੀ ਬਾਹਲੀ ਉੱਡਦੀ ਆ ਬਾਈ, ਸਿਵੀਆਂ ਤਾਂ ਆਪਣਾ ਇੱਥੇ ਇਕੱਲੇ ਹੀ ਰਹਿ ਗਿਆ ਸੀਗਾ।
ਵਧੀਆ ਉੱਡਿਆ?
ਹਾਂ, ਇਹ ਤਾਂ ਨਾ ਨਾ, ਪੁਰਾਣੇ ਕਬੂਤਰ ਆ ਬਾਈ।
ਜਾਂਦੇ ਤਾਂ ਨਹੀਂ? ਠੀਕ ਹੈ। ਆਹਾ ਬਾਈ।
ਇਹ ਨੀਲੇ ਦੀ ਪੱਠੀ ਆ।
ਜਿਹੜਾ ਬਾਹਲਾ, ਜਿਹੜੇ ਬਾਹਲੇ ਉੱਡਿਆ ਜਿਹਦੇ।
ਚੀਨੇ ਦੀ, ਵੱਡੇ ਕਾਕੇ ਵਾਲੇ ਕਬੂਤਰ ਨੇ।
ਠੀਕ ਆ। ਇਹਦਾ ਪਿਓ ਨੀਲਾ ਸੀ?
ਇਹਦਾ ਪਿਓ ਨੀਲਾ ਸੀ, ਹਾਂ।
ਠੀਕ ਆ।
ਇਹਨਾਂ ਨਾਲ ਦੇ ਤਾਂ ਹਰੇ ਨਹੀਂ ਕੋਈ, ਨਾ ਇਹ ਘਰੋਂ ਗਏ ਆ ਕਬੂਤਰ।
ਠੀਕ ਆ। ਘਰੇ ਉੱਡਦੇ ਜਾਣੀ ਕਿ ਘੱਟ ਆ?
ਵਧੀਆ ਵਿੱਚ ਐ ਵੀ ਕੋਈ ਬਾਹਲਾ ਹੀ ਉੱਡ ਜਾਂਦਾ ਸੀ, ਕੋਈ ਥੋੜਾ ਉੱਡਦਾ ਸੀ।
ਠੀਕ ਆ।
ਇਹ ਨੀਲੇ ਡੱਬੇ ਵੀ ਨਿਕਲੇ ਆਪਣੇ ਕੋਲੇ, ਰੱਤੇ ਵੀ ਨਿਕਲੇ ਆ।
ਠੀਕ ਆ।
ਚਿੱਟੇ ਸਾਹ ਅੱਖੇ, ਚਿੱਟੇ ਚਿੱਟੀਆਂ ਦੇ।
ਠੀਕ ਆ।
ਇਹ ਕਾਕੇ ਵਾਲੇ, ਪਿਓਰ ਕਾਕੇ ਵਾਲੇ ਕਬੂਤਰ ਆ।
ਦਿਖਾਈ ਬਾਈ ਪੈਰ। ਇਹ ਬਾਬੇ ਗੁਰਦੇਵ ਵਾਲਿਆਂ ਚ ਪਾ ਦਿੰਦੇ ਹੋ?
ਹਾਂ। ਨਿਗਾਹ ਰੱਖੀ ਕੋਈ ਨਿਕਲਣਾ ਤਾਂ ਕਾਕਾ ਫੜੀ ਜਾਂਦਾ।
ਬਹੁਤ ਸੋਹਣਾ ਬਾਈ। ਛੱਡ ਦੇ।
ਆਹ ਫੌਜੀ ਵਾਲੇ ਕਬੂਤਰ ਆ ਬਾਈ, ਧਮੋਟ ਵਾਲੇ।
ਵੱਡੇ ਟੀਮ ਦੇ ਪੱਕੀ।
ਇਹ ਕਿੱਥੋਂ ਆਏ ਬਾਈ?
ਇਹ ਬੂਟੇ ਕੋਲੋਂ ਆਏ ਵਾ, ਧਮੋਟ ਤੋਂ ਆਏ ਵਾ ਕਬੂਤਰ ਸਾਰੇ।
ਠੀਕ ਆ। ਬਾਈ ਫੌਜੀ ਧਮੋੜ ਵਾਲੇ ਕਬੂਤਰ ਹੀ ਆ ਇਹ?
ਹਾਂ, ਕਬੂਤਰੀ ਆ।
ਇਹ ਕਿਹੜਿਆਂ ਚ ਪਾਉਣੇ ਤੁਸੀਂ?
ਇਹ ਆਪਣੇ ਵਾਲਿਆਂ ਟੀਰਿਆਂ 'ਚ ਵੀ ਪਾ ਲੈਂਦੇ ਆ ਤੇ ਨਿਹੰਗ ਵਾਲਿਆਂ 'ਚ ਵੀ, ਸਾਰਿਆਂ 'ਚ ਹੀ ਪਾ ਜਾਂਦੇ ਇਹ, ਪਰ ਜਾਂਦੇ ਨਹੀਂ।
ਠੀਕ ਆ।
ਇਹਨਾਂ ਦੀ ਇਹ ਫੁੱਲ ਗਾਰੰਟੀ ਆ ਇੱਕ ਵੀ ਜਾਣਾ ਨਹੀਂ। ਇਹਨਾਂ ਦੀ ਡਾਨ ਵੀ ਥੋੜੀ ਆ ਘਰੇ।
ਠੀਕ ਆ। ਘਰੇ ਘੱਟ ਉੱਡਦੇ ਆ।
12 12 ਕੁ ਵਜੇ ਬਹਿ ਜਾਂਦੇ ਨੇ ਇਹ।
ਬਾਈ ਆਹ ਪੱਲਾ ਦਿਖਾਈ ਇਹਦਾ। ਠੀਕ ਆ। ਬਹੁਤ ਸੋਹਣੀ ਪੈਰ ਦਿਖਾਈ ਬਾਈ। ਇਹਦੇ ਛੱਡੇ ਬਾਜੀ ਬੂਜੀ ਤਾਂ ਹਜੇ ਲਿਆਂਦੀ ਆ?
ਨਾ ਨਾ, ਇਹ ਤਾਂ ਵੱਡੇ ਕਬੂਤਰ ਆਪਣੇ ਪਹਿਲਾਂ ਦੇ ਛੱਡੀ ਜਾਂਦੇ।
ਅੱਛਾ, ਪਹਿਲਾਂ ਦੀ ਲਿਆ ਜਾ ਬਾਈ ਨਾਲ।
ਹਾਂ, ਘੱਟੋ ਘੱਟ ਹੋ ਗਏ 10-12 ਸਾਲ ਦੀ ਲਿਆਏ।
ਠੀਕ ਆ।
ਉੱਥੋਂ ਆਈ ਜਾਂਦੇ ਆ, ਇੱਥੋਂ ਵੀ ਜਾਈ ਜਾਂਦੇ ਆ ਉੱਥੇ ਹਰ ਸਾਲ ਹੀ।
ਠੀਕ ਆ। ਆਹ ਦਿਖਾਈ ਬਾਈ।
ਚਾਚੇ ਉਹ ਖੜ ਕਬੂਤਰੀ
ਇਹ ਪੱਤੋ ਵਾਲੀ।
ਪੱਤੋ ਵਾਲੀ ਕਬੂਤਰੀ ਆ ਬਾਈ, ਜਿਹੜੀ ਪੱਤੋ ਉੱਡੀ ਸੀ ਆਪਣੀ।
ਠੀਕ ਆ।
ਮੈਂ 14 ਸਾਲਾਂ ਦਾ ਸੀਗਾ ਉਹਦੇ ਬਾਜੀ ਤੇ।
ਅੱਛਾ,
ਨਿੱਕਾ ਜਿਹਾ ਸੀਗਾ ਮੈਂ 14 ਸਾਲ ਜਦੋਂ ਉੱਡੀ ਸੀਗੀ।
ਉਹ ਚਲਿਆ ਗਿਆ ਹੈ ਬਾਈ ਦੇ।
ਹਾਂ।
ਆ ਬਾਈ ਜਮੰਦਰੂ ਦੇ ਕਾਲਾ ਡੱਬ, ਇਹ ਕਿਹੜੇ ਕਬੂਤਰਾਂ ਦੀ ਆ?
ਜਮਾਂਦਰੂ ਡੱਬ ਆ ਇਹਦੇ ਆਈ। ਇਹ ਟੀਰੇ ਦੀ ਪੋਤੀ ਆ ਵੱਡੇ ਦੀ।
ਠੀਕ ਆ। ਗਾਹਾਂ ਦੀ ਗਾਹਾਂ।
ਪੁੱਤ ਦੀ ਆ ਟੀਰੇ ਦੀ, ਰੱਤੇ ਦੀ।
ਠੀਕ ਆ। ਇਹ ਬੱਚੇ ਕਿਹੋ ਜਿਹੇ ਕੱਢਦੀ ਆ ਫਿਰ ਗਾਹਾਂ?
ਇਹ ਚਿੱਟੀਆਂ ਦੇ ਵੀ ਕੱਢੀ ਜਾਂਦੇ, ਆਪਦੇ ਵਰਗੇ ਇਹੋ ਜਿਹੇ ਵੀ ਕੱਢੀ ਜਾਂਦੀ ਆ।
ਇਹ ਚਿੱਟੀਆਂ ਦੀ ਆ।
ਜਿਹੜਾ ਤਾਰੇ ਵਾਲੇ ਉੱਡਿਆ ਸੀ ਫਰਾਰ, ਉਹ ਇਹਦੇ ਭਰਾ ਦਾ ਸੀ।
ਹਾਂ, ਠੀਕ ਆ। ਆ ਜਾਣੀ ਕਿ ਡੱਬ ਕੱਢਦੀ ਆ ਇਹ।
ਕੱਢਦੀ ਆ, ਇਹਦੀ ਭੈਣ ਹੀ ਝਲੂਰ ਉੱਡੀ ਸੀ।
ਠੀਕ ਆ। ਇੰਨਾ ਕੁ ਡੱਬ ਹੀ ਕੱਢਦੀ ਆ ਸਾਰੇ, ਕੋਈ ਬਾਹਲਾ ਡੱਬਾ ਨਹੀਂ ਕੱਢਦੀ।
ਹਾਂ, ਇੰਨਾ ਕੁ ਕੱਢ ਜਾਂਦੀ ਆ। ਨਹੀਂ ਨਹੀਂ, ਇੰਨਾ ਬਾਹਲਾ ਨਹੀਂ ਕੱਢਦੀ।
ਠੀਕ, ਕਾਲਾ ਹੀ ਕੱਢਦੀ ਆ ਡੱਬ ਇਹ।
ਹਾਂ,
ਦੇਖ ਲਾ ਨਾ ਕੁਦਰਤ ਦਾ ਕਰਿਸ਼ਮਾ ਬਾਈ, ਇੰਨਾ ਕੁ ਡੱਬ ਸਿਰ ਤੇ।
ਜਿਹੜੀ ਝਲੂਰ ਵਾਲੀ ਸੀ ਇਹਦੀ ਭੈਣ, ਉਹਦੀ ਇੱਧਰਲੀ ਅੱਖ ਕਾਲੀ ਸੀ, ਇੱਧਰਲੀ ਚੁੰਝ ਵੀ ਕਾਲੀ ਸੀ।
ਹਾਂ
ਇੱਧਰਲੀ ਅੱਖ ਸੀਗੀ ਚਿੱਟੀ, ਇੱਧਰਲੇ ਪਾਸੇ ਦੀ ਚੁੰਝ ਵੀ ਚਿੱਟੀ ਸੀ।
ਹਾਂ, ਲੈ ਦੇਖ ਲਾ ਰੱਬ ਦੇ ਰੰਗ ਹਨਾ।
ਉਹ ਬਾਈ ਦੇਵ ਲੈ ਗਿਆ ਸੀ ਬਰਨਾਲੇ ਵਾਲਾ ਆਪਾਂ ਤੋਂ, ਤੇ ਨਾਲ ਲੈ ਗਿਆ ਸੀਗਾ ਰੂਮੀ ਵਾਲਾ ਕਬੂਤਰ, ਜੋੜਾ ਲਾ ਕੇ ਲੈ ਗਿਆ ਸੀ।
ਠੀਕ ਆ। ਅੱਛਾ।
ਉਦਣੇ ਉਹਦਾ ਉਹ ਜੋੜੇ ਦਾ ਉੱਡਿਆ ਗਾ ਉਹਦੇ ਕੋਲੇ ਲੋਹੇ ਖੇੜੇ, ਜਿੱਦਣੇ ਉਹਨੇ ਬਾਜੀ ਨਹੀਂ ਵੰਡੀ, ਕੱਲੇ ਨਾਲ ਕੱਲਾ ਮੈਚ ਲੱਗਿਆ ਰਿਹਾ।
ਹਾਂ,
ਇਹਦੀ ਭੈਣ ਦਾ ਤੇ ਉਹ ਆਪਣੇ ਰੂਮੀ ਵਾਲੇ ਕਬੂਤਰ ਦਾ ਸੀਗਾ।
ਠੀਕ ਆ। ਠੀਕ ਆ।
ਹੂੰ
ਐ ਨਾ ਧੁੱਪ ਕਰਕੇ ਨਾ ਬਲਰ ਕਰਦੇ ਵੀਡੀਓ, ਉਧਰ ਧੁੱਪ ਆ ਨਾ ਹਲੀ।
ਹੂੰ
ਐਨ ਹੋ ਜਾਣਾ ਇੱਧਰ ਕੋਲ
ਐ ਨੂੰ ਵੀ ਨੀ ਸਹੀ ਬਣਦੀ, ਦੇਖਾਂ ਇੱਧਰ ਨੂੰ ਹੋਵੇ।
ਐਨ ਨੂੰ ਪੂਰੀ ਸਹੀ ਬਣੀ।
ਹਾਂ, ਇਹਨੂੰ ਸਹੀ ਬਣਦੀ ਹੈ,
ਉਹ ਪੱਖਾ ਬੰਦ ਕਰ।
ਐਨ ਨੂੰ ਬਣਾ ਲਓ।
ਧੁੱਪ ਦਾ ਹੀ ਚੱਕਰ ਪੈਂਦਾ।
ਆਹ ਹੈਗੀ ਲੱਲੂਆਣੇ ਵਾਲੇ ਦੀ।
ਹਾਂ, ਕਬੂਤਰੀ ਦੀਆਂ ਅੱਖਾਂ ਦਿਖਾ ਸਮਾਰ ਕੇ,
ਹੂੰ ਹੂੰ।
ਅੱਖਾਂ ਦਿਖਾ ਇਹਦੀਆਂ।
ਇਹ ਕੇਰਾਂ ਹੋ ਜਾਵੇ ਨਾ ਮੁੜ ਕੇ ਇਹ ਨੇੜੇ ਜਾ ਕੇ ਘਟਾ ਜਾਂਦਾ ਨਾ, ਬਲਰਿੰਗ ਬਾਹਲੀ ਕਰਦਾ ਇਹ।
ਹਾਂ।
ਆਹ ਦੂਰੋਂ ਦੇਖਦਾ, ਦੂਰੋਂ ਕਿੰਨੀ ਕੁਆਲਿਟੀ ਹੈ ਇਹਦਾ, ਆਹੀ ਪੰਗਾ ਫੋਨਾਂ ਹੈਂ।
ਦੂਰੋਂ ਜ਼ੂਮ ਕਰਕੇ ਦੇਖ।
ਦੂਰੋਂ ਜ਼ੂਮ ਕਰਕੇ ਦੇਖੀ।
ਦੇਖ, ਸਹੀ ਆਉਂਦੀ।
ਦੇ ਹੁਣ ਦੀਂਦੀ ਅੱਖ ਇੱਥੇ, ਇੱਥੇ ਸਹੀ ਦੀਂਦੀ ਅੱਖ ਜਮਾ।
ਹਾਂ, ਦੂਜਾ ਪਾਸਾ ਦਿਖਾਈ ਬਈ ਇਹਦਾ ਅੱਖ ਦਾ। ਹਾਂ,
ਹੋਰ ਹੀ ਆ ਨਾ ਦਾ ਕੋਈ ਸਮਝ ਆਉਂਦਾ ਵੀ ਅੱਖ ਕਿਹੋ ਜਿਹੀ ਹੈ।
ਬੈਠੀ ਦਿਖਾਵਾਂਗੇ।
ਪੱਥਰ ਹੋਰ ਹੀ ਆ, ਪੱਥਰ ਵਰਗੀ ਆ।
ਇਹ ਕਿੱਥੇ ਛੱਡੀ ਸੀ ਬਾਈ?
ਇਹ ਰੱਖੀ ਵੀ ਸੀ ਬੱਚਿਆਂ ਨੂੰ।
ਇਹ ਕਿਹੜੇ ਕਬੂਤਰਾਂ ਦੀ ਹੈ?
ਇਹ ਵੱਡੇ ਲੱਲੂਆਂ ਵਾਲੇ ਕਬੂਤਰ ਦੀ।
ਦਿਖਾ ਅੱਖ ਦਿਖਾਈ ਪੱਲਾ।
ਉਹ ਦਵਾਈ ਭਰਾਣੀ, ਉਹ ਬਾਹਰ ਬੈਠੀ ਹੈ। ਝਾੜ ਉਹਦੇ।
ਪਰ ਬਹੁਤ ਸੋਹਣੇ ਬਾਈ ਸਾਰੇ ਕਬੂਤਰਾਂ ਦੇ ਯਾਰ। ਮੈਂ ਨਾ ਅਕਸਰ ਸੁਣਦਾ ਹੁੰਦਾ ਸਾਰੇ ਖਿਡਾਰੀਆਂ ਤੋਂ ਯਾਰ, ਥੱਲੇ ਜੇ ਹੱਥ ਦੀਂਦਾ ਤਾਂ ਕਬੂਤਰ, ਮੈਂ ਕਹਿੰਦੇ ਸਾਰੇ ਕਹਿੰਦੇ ਬਾਹਲੇ ਚੰਗੇ ਹੁੰਦੇ, ਪਰ ਬਾਕੀ ਆਪੋ ਆਪਣਾ ਤਜਰਬਾ ਵੀ ਪਤਲੇ ਹੋਣੇ ਚਾਹੀਦੇ।
ਝਾੜ ਉਹਦੇ।
ਜਿਹੜੇ ਆਹ ਪਰ ਨੇ ਪਤਲੇ ਹੋਣ ਪਰ ਚੌੜੇ ਹੋਣ। ਇਹ ਵੀ ਉਵੇਂ ਹੀ ਆ। ਇੱਕ ਆਹ ਪਰ ਆ ਜਿਹੜੇ ਕੁਆਲਿਟੀ ਇੱਥੇ ਤੱਕ ਹੋਣੀ ਚਾਹੀਦੀ ਹੈ ਵੀ ਢਕਿਆ ਹੋਣਾ ਚਾਹੀਦਾ ਉੱਪਰੋਂ, ਹਵਾ ਨਹੀਂ ਛਾਣਨੀ ਚਾਹੀਦੀ, ਕੱਸਾਂ ਦੇ ਵਿੱਚ ਫੁੱਲ ਹਵਾ ਭਰਨੀ ਚਾਹੀਦੀ ਹੈ। ਪੈਰ ਦਿਖਾਈ ਬਈ ਇਹਦੇ। ਕਬੂਤਰ 'ਚ ਦੇਖਣ ਵਾਲਾ ਤਾਂ ਬਹੁਤ ਕੁਝ ਹੁੰਦਾ, ਪਰ ਜਦੋਂ ਜਿਵੇਂ ਕਹਿੰਦਾ ਬੰਦਾ ਜਿੱਤਣ ਲੱਗ ਜਾਂਦਾ ਫਿਰ ਕੁਝ ਨਹੀਂ ਦੇਖਦਾ, ਅਤੇ ਜਦੋਂ ਸਿੱਖਣ ਦਾ ਟਾਈਮ ਆਉਂਦਾ ਉਦੋਂ ਹੀ ਸਿੱਖਦਾ। ਜਦੋਂ ਜਿੱਤਣ ਲੱਗ ਜਾਂਦਾ ਫਿਰ ਉਹ ਸਿੱਖਣੋਂ ਹਟ ਜਾਂਦਾ, ਫਿਰ ਉਹਨੂੰ ਐਂ ਹੁੰਦਾ ਵੀ ਛੱਡ, ਆਪਣੇ ਤਾਂ ਉੱਡੀ ਹੋਈ ਜਾਂਦੇ, ਆਪਾਂ ਕੀ ਲੈਣਾ। ਫਿਰ ਉਹ ਹੌਲੀ ਹੌਲੀ ਨਸਲ ਖਤਮ ਹੋ ਜਾਂਦੀ ਹੈ, ਫਿਰ ਹੌਲੀ ਹੌਲੀ ਸਾਰਾ ਕੁਝ ਹੀ ਖਤਮ ਹੋ ਜਾਂਦਾ। ਜੇ ਆਪਾਂ ਨਸਲ ਦੀ ਪਰਖ ਕਰਕੇ ਨਸਲ ਰੱਖਣੀ ਸਿੱਖ ਗਏ ਨਾ, ਅਤੇ ਫਿਰ ਐਂ ਝਾਕਣ ਦੀ ਲੋੜ ਨਹੀਂ ਕਿਸੇ ਪਾਸੇ, ਕਬੂਤਰ ਨਹੀਂ ਖਤਮ ਹੋਣਗੇ।
ਆਹ ਵੱਡੇ ਕਾਕੇ ਵਾਲੇ ਚੀਨੇ ਦੀ ਬਾਈ ਧੀ ਆ।
ਇਹ ਵੀ ਸਿੱਧੀ ਆ ਬਾਈ।
ਇਹ ਸਾਵੀਂ ਸਿੱਧੀ ਆ। ਇਹਦਾ ਪੁੱਤ ਇੱਕ ਦੀ ਧੀ ਜੂਪਾ ਲੈ ਗਿਆ ਸੀਗਾ, ਉਹਦਾ ਮੇਰੇ ਪਿੰਡ ਹੀ ਇੱਥੇ ਉੱਡ ਕੇ ਗਿਆ ਗਾ।
ਹੂੰ ਹੂੰ
ਇਹਦੀ ਧੀ ਦਾ ਸੀਗਾ।
ਬਹੁਤ ਲੰਬੇ ਕਬੂਤਰ ਨੇ।
ਹੂੰ। ਇਹ ਮੋਤੀ ਦੀ ਲੈਣ ਆ ਸਾਰੀ ਇਹ ਕਾਕੇ ਵਾਲੇ ਦੀ।
ਦਿਖਾਈ ਇਹਦਾ ਪੱਲਾ ਬਾਈ। ਅੱਛਾ
ਜਿਹੜਾ ਵੱਡਾ ਚੀਨਾ ਸੀ ਮੋਤੀ ਦਾ ਪੁੱਤ ਸੀ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹ ਮੋਤੀ ਦਾ ਸੀ?
ਇਹ ਮੋਤੀ ਦੀ ਲੈਣ ਆ। ਆਪਾਂ ਬਾਈ ਕਰਨਵੀਰ ਨੂੰ ਪੁੱਛਿਆ ਸੀ, ਆਪਣੇ ਉਹਦੇ ਨਾਲ ਲਿਆ ਜਾ।
ਅੱਛਾ, ਫਿਰ ਉਹਨਾਂ ਨੇ ਕਿਹਾ ਨਹੀਂ ਵੀ ਸਾਡੇ ਕਬੂਤਰ ਚੱਕ ਕੇ ਲੈ ਗਏ ਜਾਂ ਸਾਥੇ ਪੁੱਛੀ ਜਾਂਦੇ?
ਨਹੀਂ ਨਹੀਂ, ਉਹ ਤਾਂ ਕੁਛ ਨਹੀਂ ਕਹਿੰਦੇ।
ਅੱਛਾ
ਹੂੰ।
ਬਾਈ, ਇਹ ਕਾਕਾ ਤਾਂ ਢਿੱਲਾ ਰਹਿੰਦਾ, ਆਪਾਂ ਕਰਨੀ ਤਾਂ ਸੀਗੀ ਇੰਟਰਵਿਊ, ਪਰ ਹੁਣ ਹੈਂ ਸ਼ੂਗਰ ਦੀ ਕਰਕੇ ਵੀ ਥੋੜ੍ਹਾ ਜਿਹਾ ਬੋਲਣ ਦੇ ਇਹਦੇ ਪੈਰ ਦਿਖਾਈ ਬਈ, ਬੋਲਣ 'ਚ ਦਿੱਕਤ ਆਉਂਦੀ ਹੈ ਕਿਵੇਂ?
ਹਾਂ, ਉਹ ਤਾਂ ਠੀਕ ਆ। ਵੀਰ ਕਹਿੰਦਾ ਵੀ ਥੋੜ੍ਹੀ ਸ਼ੂਗਰ ਦੀ ਪ੍ਰੋਬਲਮ ਵੱਧ ਆ। ਹੂੰ ਹੂੰ
ਯਾਰ ਆਪਾਂ ਆਪਦੇ ਸਵਾਰਥ ਲਈ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ, ਆਪਣਾ ਸੁਭਾਅ ਹੀ ਇਹੋ ਜਿਹਾ ਨਾ।
ਹੂੰ ਹੂੰ ਆਹੋ, ਜੋ ਠੀਕ ਹੋ ਗਏ ਉਦੋਂ ਕਰ ਲਾਂਗੇ।
ਹਾਂ, ਵੀ ਮੈਂ ਆਪਦੀ ਇੰਟਰਵਿਊ ਦੇ ਲਾਲਚ 'ਚ ਵੀ ਮੈਂ ਇੰਟਰਵਿਊ ਕਰਾਂ, ਜਿੰਨਾ ਚਿਰ ਅਗਲੇ ਦੇ ਮੂੰਹੋਂ ਨਹੀਂ ਨਾ ਆਉਂਦੀ ਗੁੱਡ ਵਾਈਬ ਵੀ ਯਾਰ ਬਾਈ ਆ ਜਾ, ਅਸੀਂ ਠੀਕ ਆ, ਤੂੰ ਕਰ ਜਾ, ਓਨਾ ਚਿਰ ਸਵਾਦ ਨਹੀਂ ਆਉਂਦਾ ਹੈਗਾ।
ਹੂੰ।
ਮੈਂ ਹਾਂ ਐਵੇਂ ਮੈਂ ਹੁਣ ਧੱਕੇ ਨਾਲ ਸਿਫਾਰਸ਼ਾਂ ਪਵਾ ਕੇ ਕਰਨ ਲੱਗ ਜਾ, ਉਹ ਫਿਰ ਸਵਾਦ ਨਹੀਂ ਆਉਂਦਾ।
ਉਹ ਜਦੋਂ ਠੀਕ ਹੋ ਗਏ ਫਿਰ ਕਰ ਲਾਂ।
ਅਗਲਾ ਕਹਿੰਦਾ ਸਾਡਾ ਬੰਦਾ ਢਿੱਲਾ, ਇਹਨੂੰ ਇੰਟਰਵਿਊ ਦੀ ਪਈ ਹੈ ਯਾਰ, ਹਨਾ।
ਆਹ ਧਮੋਟ ਬੂਟੇ ਕੋਲੋਂ ਆਏ ਵਾ ਫੌਜੀ ਵਾਲੇ ਕਬੂਤਰ,
ਅੱਛਾ, ਇਹ ਵੀ ਟਾਂਕੀ ਵਾਲੇ ਵੱਜਦੇ ਆ।
ਟਾਂਕੀ ਵਾਲੇ ਕਹਿੰਦੇ ਹੂੰ।
ਇਹਨਾਂ ਦੀ ਉਡਾਨ ਕਿਵੇਂ ਆ ਬਾਈ?
ਇਹਨਾਂ ਦੀ ਉਡਾਨ ਬਹੁਤ ਵਧੀਆ ਗਈ, ਉੱਡਦੇ ਇਹ 12 12:30 1 ਵਜੇ ਤੱਕ ਵਾਲੀ ਆ ਇਹ।
ਉਡਾਨ ਫੌਜੀ ਵਾਲੇ ਕਬੂਤਰਾਂ ਦੀ ਘੱਟ ਆ ਬਾਈ ਵਾਲਿਆਂ ਦੀ।
ਹੂੰ।
ਪੱਲਾ ਦਿਖਾਇਓ। ਇਹ ਕੀ ਚੱਕਰ, ਉਡਾਨ ਕਿਉਂ ਘੱਟ ਆ?
ਪਤਾ ਨਹੀਂ ਵੀ ਪਹਿਲਾਂ ਤਾਂ।
ਇੱਕ ਇਹਨਾਂ ਦੇ ਪੱਲੇ ਵੀ ਛੋਟੇ ਆ ਬਾਈ।
ਹੂੰ।
ਇਹ ਹੁਣ ਕਿਹਦੇ ਕਿਹਦੇ ਕੋਲੇ ਰਹਿ ਗਏ ਕਬੂਤਰ ਫੌਜੀ ਬਾਬੇ ਵਾਲੇ? ਹੋਵੇ ਕੋਈ ਅੰਦਾਜ਼ਾ?
ਤਾਜਾ ਮੇਰੇ ਹਿਸਾਬ ਨਾਲ ਵੱਧ ਤਾਂ ਉੱਥੇ ਬੂਟੇ ਹੋਣੀਆਂ ਕੋਲ ਹੀ ਆ ਇਹ।
ਠੀਕ ਆ।
ਹੂੰ।
ਵਿੱਚ ਕੁਛ ਕੁ ਬੰਦਿਆਂ ਕੋਲੇ ਜਿਵੇਂ ਮੰਨ ਕੇ ਚੱਲ ਵੇਕ ਬੁੱਕ ਗਏ ਹਨਾ ਕਬੂਤਰ।
ਆਹ ਬੈਕ ਬੁੱਕ ਕੇ ਜਾਈ ਜਾਂਦੇ ਗਾ।
ਮੌਜੇ ਵੀ ਕੱਢਦੇ ਆ?
ਹਾਂ, ਕੱਢੀ ਜਾਂਦੇ ਇਹ ਮੌਜੇ।
ਹੂੰ, ਬਹੁਤ ਸੋਹਣਾ। ਕਾਕਾ ਅੱਜ ਪੈਰ ਸਾਫ਼ ਕਰੂ ਸਾਰੇ ਕਬੂਤਰਾਂ ਦੇ। ਉਹ ਕਹਿੰਦੇ ਤਾਂ ਪਸ਼ੂਆਂ 'ਚ ਟਾਈਮ ਨਹੀਂ ਲੱਗਦਾ।
ਹੋਰ ਫੇਰ ਘੱਟ ਕਰਦਾ ਇਹ।
ਉਹ ਘਰੇ ਵੀ ਕਰ ਲੈਂਦੇ ਆ ਆਪਦੇ ਆਪ ਦੇ।
ਵੱਡੀ ਉਮਰ ਹੋ ਗਈ ਉਸਤਾਦ ਦੀ।
ਹਾਂ, ਇਹ ਕਿਹੜੇ ਕਬੂਤਰਾਂ ਦੇ ਬਾਈ?
ਇਹ ਲੱਲੂਆਣਾ ਇਹਦੇ ਵਿੱਚ।
ਸਰਪੰਚ ਲੱਲੂਆ ਨੇ ਰਾਜ ਵਾਲੇ ਕਬੂਤਰ
ਹਾਂ। ਹੂੰ।
ਹਾਰ ਹੂਰ ਲਿਆ ਭੱਜ ਕੇ। ਗੁਰੂ ਜੀ ਆ ਗਏ,
ਦਿਖਾਈ ਇਹਦਾ ਪੱਲਾ ਬਾਈ।
ਵੱਡੇ ਗੁਰੂ ਜੀ ਆ।
ਸਭ ਨੂੰ ਮੇਨ ਗੁਰੂ ਜੀ ਆ ਗਏ, ਉਸਤਾਦ ਜੀ ਸਾਡੇ।
ਬਹੁਤ ਸੋਹਣਾ ਬਾਈ ਪਰ ਤੇਰੇ ਸਾਰੇ ਕਬੂਤਰਾਂ ਦੇ ਯਾਰ ਬਹੁਤ ਸੋਹਣੇ ਆ। ਨਸਲ ਸਾਂਭੀ ਬਾਈ, ਨਸਲ ਪਿਓਰ ਪੂਰ ਵੀ ਕਰ ਲੈਂਦੇ ਜਾਂ ਬਸ ਆਈ ਕਿਵੇਂ ਕਰਦੇ ਹੋ ਪਿਓਰ?
ਕਰੀ ਜਾਂਦੇ ਆ ਪਿਓਰ, ਹੁਣ ਵੀ ਕਰ ਲਏ। ਪਿਓ ਧੀ ਲਾਈ ਜਾਂਦੇ।
ਉਵੇਂ ਹੀ ਲਾ ਕੇ ਕਰਦੇ ਹੋ ਪਿਓ ਦੀ ਲਾ ਕੇ?
ਹੂੰ।
ਤੇ ਕਦੇ ਮਾਂ ਪੁੱਤ ਨਹੀਂ ਲਾਇਆ ਫਿਰ? ਉਵੇਂ
ਮਾਂ ਪੁੱਤ ਵੀ ਲਾਏ ਸੀ, ਟੀਰਿਆਂ ਦੇ ਵਧਾਇਆ ਮਾਂ ਪੁੱਤ ਲਾ ਕੇ।
ਉਵੇਂ ਵੀ ਲਾ ਲੈਂਦੇ ਹੋ।
ਹੂੰ।
ਫਿਰ ਉਦੋਂ ਬਾਅਦ ਉਹ ਗਾਹਾਂ ਕਿੰਨਾ ਚਲਾ ਦਿੰਦੇ ਹੋ
ਗਾਹਾਂ ਵਿੱਚ ਹੋਰਾਂ ਕਬੂਤਰਾਂ 'ਚ ਪਾਈ ਜਾਂਦੇ ਆ।
ਵੀ ਬਲੱਡ ਲਾਈਨ ਐ ਨਹੀਂ ਹੁੰਦਾ ਜਾਂ ਤੁਹਾਡੇ ਕੋਲ ਸਾਰਾ ਡਾਟਾ ਕਬੂਤਰਾਂ ਦਾ ਕਰਕੇ ਤਾਂ ਨਹੀਂ ਖਰਾਬ ਹੁੰਦੇ ਹੈਗੇ,
ਉਹ ਆਪਣੇ ਕੋਲੇ ਬੈਠੀ ਪੁਰਾਣੀ ਨਸਲ ਹੀ ਸਾਰੀ ਬੈਠੀ ਆ।
ਵੀ ਤਾਂ ਕਰਕੇ ਪਤਾ ਲੱਗ ਜਾਂਦਾ ਵੀ ਜਿਵੇਂ ਆਪਾਂ ਕਹਿੰਦੇ ਪੈਰ ਦਿਖਾਈ ਬਾਈ।
ਹਾਂ।
ਫਿਰ ਜਿਵੇਂ ਆਪਾਂ ਕਹਿੰਦੇ ਬਾਈ ਵਾਧਾ ਕਰਦੇ ਆ ਬਿਮਾਰੀ ਲੱਗ ਜਾਂਦੀ, ਫਿਰ ਬਿਮਾਰੀ ਦਾ ਕਾਰਨ ਹੀ ਬਣਦਾ।
ਆਪਣੇ ਯਾਰ ਕੁਛ ਨਹੀਂ ਹੋਇਆ ਕਿਤੇ। ਆ ਪਿਛਲੇ ਵਾਰੀ ਮਾੜੀ ਜਿਹੀ ਆ ਗਈ ਅਟੈਕ, ਅੱਜ ਤੱਕ ਆਪਣੇ ਪਰਮਾਤਮਾ ਜਦੋਂ ਦੇ ਰੱਖਿਆ ਸੁਰਤ ਸੰਭਲੀ ਆ, ਨਿੱਕੇ ਜਿਹੇ ਹੁੰਦਿਆਂ ਦੇ ਰੱਖੇ ਵੇ ਨੇ।
ਠੀਕ ਆ, ਉਹ ਦੂਰ ਪਿਓਰ ਕਰਕੇ ਗਾਹਾਂ ਦੂਜਿਆਂ ਚ ਲਾ ਦਿੰਦੇ ਹੋ
ਹਾਂ।
ਉਹਨਾਂ ਨੂੰ, ਆਪਸ ਵਿੱਚ ਹੀ ਨਹੀਂ ਗਾਹਾਂ ਲਾਉਂਦੇ ਵੀ 100-100 ਪੈਸੇ ਕਰ ਲਓ, 70 ਪੈਸੇ ਹੀ ਰੱਖ ਲੈਣਾ ਬਾਈ, 80 ਪੈਸੇ।
ਹੂੰ। ਹਾਂ, ਆਹ ਟੀਰੇ ਦੀ ਆ।
ਹੂੰ, ਇਹ ਜਿਹੜੇ ਜਾਂਦੇ ਨਹੀਂ ਹਨਾ ਕਬੂਤਰ, ਇਹ
ਹੂੰ।
ਬਸ ਹੋਟਲ ਦਿਖਾਉਣਾ ਚ ਕੋਈ
ਆਪ ਬੀਜ ਦਿਖਾ ਤੂੰ।
ਬਾਤ
ਦਿਖਾਈ ਨਹੀਂ,
ਡੱਬੀ ਲਿਆਈ।
ਹਾਂ, ਉਹ ਰਹਿੰਦੀ ਆ।
ਮਹਿੰਗੀ ਤਾਂ ਬਾਹਲੀ ਆ।
ਲੰਬੇ ਬਹੁਤ ਆ ਕਬੂਤਰ। ਨਾਲੇ ਬਾਈ ਇੱਕ ਹੋਰ ਗੱਲ ਹੁੰਦੀ ਹੈ ਵੀ ਜਦੋਂ ਆਪਾਂ ਕਬੂਤਰ ਦੀ ਪਿਓਰਟੀ ਕਰ ਦਿੰਦੇ ਹਾਂ, ਕਬੂਤਰ ਤੋਂ ਛੋਟਾ ਹੋ ਜਾਂਦਾ। ਇਹ ਕਬੂਤਰ ਤੁਸੀਂ ਕਹਿੰਦੇ ਪਿਓਰ ਕਰਿਆ ਪਰ ਇਹ ਲੰਬੇ ਨੇ, ਜਾਂ ਹੋਰ ਕਬੂਤਰਾਂ 'ਚ ਪਾ ਤੇ ਫਿਰ ਤੁਸੀਂ ਤਾਂ ਹੋਵੇ ਇਹ?
ਨਹੀਂ, ਨੇੜੇ ਕਰੀ ਜਾਂਦੇ, ਉਹ ਤਾਂ ਪਿਓ ਧੀ ਲਾਇਆ ਵਿੱਚ ਗਾਹਾਂ ਹੋਰ ਪਾ ਲਈਦੇ, ਜਿਵੇਂ ਹੁਣ ਤੋਂ ਧਮੋੜ ਤੋਂ ਲਿਆ ਉਹਨੇ ਨੇ ਬੂਟੇ ਹੁਣਿਆਂ ਕੋਲੇ ਵੀ ਕਈ ਨਸਲਾਂ ਹੈਗੀਆਂ ਗੇ, ਵਿੱਚੋਂ ਦੂਰੋਂ ਕਰ ਦਿੰਦੇ।
ਹਾਂ, ਦੂਰੋਂ ਕਰ ਦਿੰਦੇ ਹੋ ਤਾਂ ਹੀ ਫਿਰ ਉਹੀ ਗੱਲ ਆ ਵੀ ਜੇ ਆਪਾਂ ਸਿੱਧੇ ਹੀ ਨੇੜਿਓਂ ਕਰਨੇ ਹੋਣ ਫੇਰ ਤਾਂ ਯਾਰ ਇਹਨਾਂ ਦੇ ਕੱਦ ਛੋਟੇ ਹੋ ਜਾਂਦੇ ਆ, ਪੱਲੇ ਘੱਟ ਜਾਂਦੇ ਆ।
ਹੂੰ। ਹੂੰ।
ਲੱਲੂ ਆਉਣੇ ਵਾਲੇ ਹੁਣ ਹੀ ਵੱਡੇ ਵੱਡੇ ਆ।
ਹਾਂ,
ਲੱਲੂ ਵਾਲਿਆਂ ਦੇ ਕੱਦ।
ਉਹ ਲਾਰੇ ਵਾਲਾ ਕਬੂਤਰ ਦੇਖ ਕਿੰਨਾ ਐਡਾ।
ਉਹ ਤਾਂ ਹੀ ਆ ਸਿੱਧੇ ਸਿੱਧੇ ਕਬੂਤਰ ਆਏ ਸੀਗੇ ਨਾ, ਤਾਂ ਹੀ ਉਹਨਾਂ ਦੇ ਕੱਦ ਕਾਠ ਏਡੇ ਸੀ।
ਲਹਾਰੇ ਵਾਲਾ ਕਬੂਤਰ ਲਿਆ ਫੜ ਕੇ।
ਜਿਹੜੇ ਆਪਣੇ ਕਬੂਤਰਾਂ ਨੇ ਕਬੂਤਰ ਸਾਰੇ ਫੜ ਲਈ ਖੜ ਜਾ,
ਚੱਲ ਬਾਅਦ ਚ ਲਿਆਉਣੇ ਫਿਰ।
ਉਹ ਕਬੂਤਰਾਂ ਦੇ ਹੁਣ ਗਾਹਾਂ ਜਾ ਕੇ ਕੱਦ ਤਾਂ ਹੀ ਘੱਟ ਗਏ। ਜਿਹਦੇ ਕੋਲੇ ਛਾਵੇਂ ਪਹਿਲਾਂ ਵਾਲੇ ਬੈਠੇ ਆ, ਜਿਹਨੇ ਨਹੀਂ ਪਿਓਰ ਕਰੇ
ਹੂੰ।
ਪੰਜ ਚਾਰ ਫੜ ਲਿਆ ਫਿਰ ਦੱਸ ਦਿਆਂ।
ਉਹਨਾਂ ਕੋਲੇ ਹਜੇ ਵੀ ਕੱਦ ਕਾਠ ਉੱਡੇ ਹੀ ਪਏ ਆ। ਨਾ ਨਾ, ਆਹ ਸਾਰੀਆਂ ਛੱਡ ਕੇ ਕਬੂਤਰ ਪਾ ਲਈ ਵਿੱਚ।
ਬਸ ਲਾਉਣਾ ਥੱਲੇ ਅੱਗੇ
ਆਹ ਕਿਹੜੀ ਆ ਬਾਈ ਇਹ?
ਇਹ ਵੀ ਆ ਨੀਲੇ ਦੀ ਆ।
ਉਹ ਬਾਬੇ ਬਾਈ ਮੋਤੀ ਵਾਲਾ ਬਲੱਡ ਆਹ ਮੋਤੀ ਦਾ ਬਲੱਡ ਬਾਈ ਕਾਕੇ ਵਾਲਿਆਂ ਚੋਂ।
ਇਹ ਵੀ ਕਾਕੇ ਵਾਲੇ ਕਬੂਤਰ, ਇਹ ਮੋਤੀ ਦਾ ਬਲੱਡ ਲੈਣਾ। ਇਹ ਕਬੂਤਰਾਂ ਜੋ ਆਪਣੇ ਪਿੰਡ ਵਾਲਿਆਂ ਨੇ ਕਬੂਤਰ ਫੜ ਕੇ ਵੇਚਦਾ ਸੀ।
ਅੱਛਾ, ਇਹ ਕਬੂਤਰਾਂ ਚੋਂ ਰੱਤਾ ਰੱਤਾ।
ਇਹ ਕਬੂਤਰੀ ਦਾ ਭਰਾ ਵੇਚਿਆ ਸੀ ਰੱਤਾ। ਹਾਂ,
ਠੀਕ ਆ, ਉਹ ਵਿਕਿਆ ਗਾਹਾਂ ਕਈ ਖੁੱਡਿਆਂ 'ਚ ਘੁੰਮ ਗਿਆ।
ਕਈ ਖੁੱਡਿਆਂ 'ਚ ਗਿਆ ਉਹ, ਹੁਣ ਕਈਆਂ ਬੰਦਿਆਂ ਕੋਲ ਉਹਦੀ ਲਾਈਨ ਉੱਡੀ ਜਾਂਦੀ ਹੈ।
ਉੜਦੇ ਰੱਤੇ ਕੱਢਦੇ ਜਾਣੀ ਕਿ ਉਹ।
ਰੱਤੇ ਵੀ ਡੱਬੇ ਡੁੱਬੇ ਕੱਢੀ ਜਾਂਦੇ, ਵਿੱਚ ਭੂਰੇ ਫਿੱਕੇ ਜਿਹੇ ਕੱਢੀ ਜਾਂਦੇ ਨੇ।
ਇੱਕ ਇਹਦੇ ਨਾਲ ਸਾਹ ਕੀ ਫਿਰਦੀ ਆ ਤਾਂ।
ਖੱਬੀ
ਹਾਂ।
ਆਉਣੇ ਆ ਛੱਡ ਦਈਏ।
ਪੈਰ ਦਿਖਾਈ ਬਈ ਇਹਦੇ।
ਉੱਧਰ ਦਿਖਾਉਣ ਦੇ ਹੁਣ।
ਹਾਂ, ਛੱਡ, ਖੜ ਜਾ ਜੇ
ਬਸ ਠੀਕ ਆ ਬਾਈ, ਹੁਣ ਤੈਨੂੰ ਦਿਖਾ ਦਿੰਦੇ ਬੈਠੇ ਕਬੂਤਰ, ਸਾਰੇ ਭਰਾਵਾਂ ਨੂੰ ਕਰਾ ਦਿੰਦੇ ਸ਼ੌਂਕ।
ਆ ਦੋ ਇਹਨਾਂ ਨੂੰ ਛਡਾਈ, ਇਹ ਵਿੱਚ ਨਿਕਲਣ ਜਾਣੇ।
ਥੋੜ੍ਹਾ ਜਿਹਾ ਬਾਈਕ ਹੱਥ ਘੱਟ ਲਾਉਂਦਾ ਕਬੂਤਰ, ਕਿਉਂਕਿ ਅੱਟਣ ਵੱਧ ਹੀ ਮੰਨਦੇ ਆ ਥੋੜ੍ਹੇ ਜਿਹੇ ਕਬੂਤਰ, ਕੁਦਰਤੀ ਹੁੰਦੀ ਆ ਹਨਾ ਵੀ ਸਾਂਭ ਸੰਭਾਲ ਉਹੋ ਜਿਹੀ ਹੋਈ ਆ।
ਇਹ ਤਾਂ ਖੁੱਡਿਆਂ 'ਚ ਨਹੀਂ ਵੜਦੇ ਵਾਲਾ।
ਤਾਂ ਹੀ ਤਾਂ ਕਹਿਣਾ ਵੀ ਜੋੜੀ ਲਾਉਣੇ ਆ ਇਕੱਲੇ ਬਾਈ ਨੇ ਤਾਂ ਫੜ ਕੇ, ਜਾਂ ਦਵਾਈ ਜਿੱਦੇ ਲਾਉਣੀ ਆ ਬਸ ਉਹਦੇ। ਨਹੀਂ ਬਾਈ ਕਹਿੰਦਾ ਨਾ ਕਬੂਤਰ ਫੜਿਆ ਨਾ ਕਿਸੇ ਨੂੰ ਫੜਨ ਦਿੱਤਾ ਹਜੇ ਤੱਕ।
ਆ ਕਾਕਾ ਦਵਾਈ ਲਾਉਂਦਾ ਸੀ ਛੱਡਣ ਵਾਲਿਆਂ ਨੂੰ, ਤਾਂ ਇਹ ਕਲਫ ਲਾਉਂਦਾ ਸੀ, ਮੇਰੇ ਟੱਪੀ ਜਾਂਦੇ, ਕਹਿੰਦਾ ਇੰਨੇ ਤੈਕੜਾ ਮੈਂ ਖੁੱਡਿਆਂ 'ਚ ਨਹੀਂ ਵੜਦੇ ਆਪਾਂ ਵਾਲਾ।
ਨਹੀਂ ਵੈਸੇ ਬਾਈ ਛੱਡਣ ਵਾਲੇ ਕਬੂਤਰਾਂ 'ਚ ਤਾਂ ਯਾਰ ਵੜਨਾ ਚਾਹੀਦਾ, ਪਤਾ ਕੀ ਗੱਲ ਆ, ਸਾਂਭ ਸੂੰਭ ਮਿਲੇ ਜਾਂ ਉਹਦੇ ਕੋਲੇ ਫਿਰ ਸੈੱਟ ਰਹਿੰਦਾ।
ਉਹ ਫੇਰ ਤੇ ਜਾਂਦੇ ਆ, ਆ ਜਾਂਦੇ ਲੋਟ ਸਾਡੇ ਨੂੰ।
ਹਾਂ, ਫਿਰ ਸੈੱਟ ਰਹਿੰਦਾ ਕੰਮ ਪਰ ਉਹਦੇ ਕਰਕੇ ਆ।
ਉਹ ਐਂ ਕਿਉਂ ਸਿਆਲਾਂ 'ਚ ਤਾਂ ਟੂਰਨਾਮੈਂਟਾਂ ਦੇ ਵਾਲਾ ਰਹੇ। ਉਹਦੇ ਕਰਕੇ।
ਫੋਨ ਲਾ ਕੇ ਜਾਣਗੇ।
ਤਾਰਨੇ ਤੜ ਵੀ ਸੌਖੇ ਜਾਂਦੇ ਕਬੂਤਰ, ਜਿਹੜੇ ਕਬੂਤਰ ਅੜਬ ਨੇ ਨਾ ਫਿਰ ਉਹ ਬਹਿ ਤਾਂ ਜਾਂਦੇ ਆ ਘਰੇ ਉਡਾਈਆਂ ਤੇ, ਉਹ ਤੜਦੇ ਨਹੀਂ, ਤੜਨ
ਕਾਕੇ ਦੋ ਦੋ ਫੜਾਈ ਚੱਲ, ਚੱਲ ਫਿਰ ਦੇ ਬਣਾ ਲੈਣ ਦੇ, ਬਣਾ ਲੈਣ ਦੇ।
ਵੇਲੇ ਦਿੱਕਤ ਕਰਦੇ ਆਗੇ ਫਿਰ ਉਹ। ਤਾਰਨੀ ਔਖਾ ਮੇਨ ਤਾਂ, ਉਦੋਂ ਤਰਨ ਵੇਲੇ ਨਾ ਅੜਬਾਈ ਜੀ ਕਰਨਗੇ, ਛੜਾਈਆਂ ਮਰੀ ਜਾਣਗੇ, ਉਦੋਂ ਫਿਰ ਬੰਦੇ ਨੂੰ ਗੁੱਸਾ ਚੜ੍ਹਦਾ ਵੀ ਯਾਰ ਤੜਦੇ ਕਿਉਂ ਨਹੀਂ, ਉਹ ਫਿਰ ਕਾਰਨ ਇਹੀ ਹੁੰਦਾ, ਕਬੂਤਰਾਂ 'ਚ ਨਹੀਂ ਵੜਦਾ ਬੰਦਾ।
ਉਹ ਜਿਹੜਾ ਗੱਡਾ ਸੀ ਲੋਹੇ ਖੜੇ ਉੱਡਿਆ ਸੀ ਆਪਣਾ, ਉਹ ਖੁੱਡੇ 'ਚ ਨਹੀਂ ਵੜਦਾ ਸੀ, ਹੰਬ ਜਾਂਦੇ ਸੀ ਉਹਨੂੰ, ਅੱਕ ਜਾਂਦੇ ਸੀ ਉਹਨੂੰ, 10 10 15 15 ਵਾਰੀ ਉੱਡਦਾ ਸੀ ਉਹ।
ਜਹਾਜ਼ ਵਾਂਗੂ ਚੜਦਾ ਹੁੰਦਾ ਜਦੋਂ ਤਾਂ।
ਪੈਰ ਦੇ ਤਾਂ।
ਕੀ ਹਾਲ ਆ ਬਾਈ?
ਇਹ ਭਾਜੀ ਆ ਗਏ
ਕੀ ਚੱਕੀ ਫਿਰਦਾ
ਖੜਿਆ ਹੋਣਾ।
ਇਹ ਜੀ ਪਊ ਇਹ।
ਲੈ ਛੱਡ ਦੇ,
ਕਾਕੇ, ਫੜਾ ਫਿਰ ਦੋ ਦੋ ਕਰਕੇ
ਲੋਕੇਸ਼ਨ ਨਹੀਂ ਸੈੱਟ ਸੀਗੀ, ਦੇਖ ਲਾ ਕਬੂਤਰਾਂ ਦੀ ਆਪਾਂ ਵੀਡੀਓ ਫਿਰ ਵੀ ਬਣਾ ਤੀ, ਖੁੱਡਾਂ 'ਚ ਬਣਾ ਲਾਂਗੇ, ਚੱਲ ਕੋਈ ਨਾ ਰੀਝ ਕਰ ਲਾਂਗੇ
ਉਹ ਕਬੂਤਰ ਉੱਥੇ ਜਾਲ 'ਚ ਕੱਢ ਲਾਂਗੇ।
ਉਹ ਪਹਿਲੀ ਖੇਡਣ ਵਾਲਿਆਂ ਦੇ
ਅਧੂਰੀ ਜਿਹੜੀ ਰੀਝ। ਆਹ ਦੇਖ ਲਓ ਬਾਈ, ਜਿਹੜੇ ਭਰਾ ਮੇਰੇ ਕਹਿੰਦੇ ਕਬੂਤਰਾਂ ਵਾਲੇ ਤਾਂ ਜੀ ਵਿਹਲੇ ਰਹਿੰਦੇ ਆ, ਇਹ ਆਏ ਆ, ਇਹ ਉਹ ਆ ਪੂਰਾ ਵਧੀਆ ਫਾਰਮ ਪਾ, ਪੂਰਾ ਤਕੜਾ ਬਾਈ ਦੀਆਂ ਬੱਸੀਆਂ ਹੀ ਵਿਕਦੀਆਂ 30-30 ਹਜ਼ਾਰ ਦੀਆਂ ਤਾਂ ਜੰਮਦੀਆਂ, ਤੁਸੀਂ ਐ ਹਿਸਾਬ ਲਾ ਲਓ।
ਆ, ਫੜ ਫੜ ਲਿਆ ਨਾਲ ਫੜਾ ਇੱਥੋਂ ਕਾਕਾ, ਟਾਕੀ ਕੋਲ ਦੋ ਦੋ ਲਿਆਓ
ਪਹਿਲੇ ਦੀ ਆ ਇਹ।
ਆ, ਉਧਰ ਦੇ ਛੱਡ ਦਿੰਦੇ ਆ, ਕੋਈ ਚੱਕਰ ਨਹੀਂ, ਇਹ ਕਿਹੜਾ ਜੋੜੇ ਮੇਲੇ ਵੀ ਨੇ।
ਠੀਕ ਆ, ਮਿਹਨਤ ਕਰੀ ਵੀ ਆ ਬੰਦੇ ਨੇ, ਐ ਨਹੀਂ ਵੀ ਊਈਂ। ਤੇ ਬਾਕੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਮਿਹਨਤ ਨੂੰ ਫਲ ਲੱਗਦੇ ਆ। ਠੀਕ ਆ, ਗੱਲ ਸਾਰੀ ਨੀਤਾਂ ਦੀ ਹੁੰਦੀ ਆ, ਨੀਤ ਸਾਫ਼ ਹੋਵੇ ਬੰਦੇ ਦੀ, ਦਿਲ 'ਚ ਖੋਟ ਨਾ ਹੋਵੇ।
ਹੁਣ ਕਾਟ ਲੱਗਦਾ ਹੁਣ ਰੰਗ ਬੰਨੀ ਜਾਂਦਾ।
ਆਹ ਬੱਸੀਆਂ ਬਾਈ 30-30 ਹਜ਼ਾਰ ਦੀਆਂ ਸੇਲ ਹੋਈਆਂ ਵੀਆਂ ਨੇ।
ਤੇ ਆਹ ਦੇਖ ਸਕਦੇ ਤੁਸੀਂ, ਸਾਰਾ ਕੁਝ ਦਿਖਾਉਣੇ ਆ।
ਓਏ ਢਾਂਗੀ ਦਾ ਕਿਹੜਾ ਜਾਲ ਤਾਂ ਟੁੱਟਿਆ ਵਾ,
ਜਿਹੜੇ ਬੰਦੇ ਕਹਿੰਦੇ ਕਬੂਤਰਾਂ ਵਾਲੇ ਤਾਂ ਜੀ ਡੱਕਾ ਨਹੀਂ ਤੋੜਦੇ, ਕਬੂਤਰਾਂ ਵਾਲਾ ਬੰਦਾ ਤਾਂ ਕਿਸੇ ਕੰਮ ਦਾ ਨਹੀਂ,
ਧੁੱਪੇ ਜਮੇ ਨਹੀਂ ਬਣਦੀ ਵੀਡੀਓ।
ਉਰਲੇ ਜਵਾੜ ਦਾ ਉਹਨਾਂ ਨੂੰ
ਹੈਂ ਬੋਲੇ ਸੁੱਖ ਤੁਸਕ ਲਾ ਕੇ ਲਿਆ,
ਕਬੂਤਰਾਂ ਜੋਗਾ ਹੀ ਆ। ਇੰਨੀਆਂ ਗਾਈਆਂ ਸਾਂਭਦਾ ਬਾਈ ਤੇ ਕਬੂਤਰਾਂ ਦਾ ਸ਼ੌਂਕ ਘਟਾਤਾ। ਇਹ ਕਹਿੰਦਾ ਘਟਾਤਾ ਤਾਂ ਮੈਥੋਂ ਨਹੀਂ ਭੱਜਣਾ ਠੁੱਲਣੀ, ਪਸ਼ੂਆਂ ਆਪ ਆ
ਮੈਂ ਫੜ ਲਿਆਉਣਾ ਨਾਲੇ ਕਾਕਾ ਦੇ।
ਇਹਦੀਆਂ ਨੇ
ਵਿੱਚ, ਚੱਲ ਪਸ਼ੂਆਂ ਥੱਲੇ ਪੌੜੀਆਂ ਚੜ੍ਹਨੀਆਂ ਔਖੀਆਂ ਨੇ।
ਚੱਲ ਬਣਾ ਲੈ,
ਤੇ ਤੁਸੀਂ ਐਂ ਦੇਖ ਲਓ ਵੀ ਵਧੀਆ ਚੱਲੀ ਜਾਂਦਾ। ਇੱਕ ਬਾਈ ਕਹਿੰਦਾ ਫਿਰ ਜੇ ਬਾਹਰ ਅੰਦਰ ਜਾਣਾ ਪੈਂਦਾ ਦੂਰ ਦੁਰਾਡੇ, ਫਿਰ ਪਸ਼ੂਆਂ ਨੂੰ
ਵੀਡੀਓ ਬਣਾਉਂਦਾ
ਮੈਂ ਲਿਆਉਣਾ ਕਬੂਤਰ ਫੜ ਕੇ।
ਪਾਣੀ ਧਾਣੀ ਪੱਠੇ ਦੱਥੇ ਦਾ ਔਖਾ ਹੁੰਦਾ। ਬੰਦੇ ਉਹਨੇ ਰਹੇ ਨਹੀਂ, ਸਾਰੇ ਯਾਰ ਮਿੱਤਰ ਬਾਹਰ ਵਗ ਗਏ।
ਆ ਜਾ ਓਏ ਨਿੱਕੇ, ਆ ਜਾ।
10-15 ਬਾਜ਼ੀਆਂ ਆਪਦੀਆਂ ਛੱਡ ਲੈਂਦੇ ਆ, ਸ਼ੌਂਕ ਪੂਰਾ ਕਰ ਲੈਂਦੇ। ਚਲੋ ਜੀ,
ਸਾਰੇ ਦਿਖਾਉਣੇ, ਇੱਧਰ ਵੀ ਵੱਡੇ ਕਬੂਤਰ ਬੈਠੇ ਆ।
ਚੱਕਾ ਲੱਤਾ ਜਾਂਦਾ।
ਆ ਵੱਡਾ ਦਿਖਾਉਣਾ ਹੈ ਬ੍ਰਹਮਾ ਇੱਧਰ ਦਿਖਾਉਣਾ
ਹੁਣ ਹੋਈ ਆ ਗਰਮੈਸ਼, ਹੁਣ ਛੱਡ ਪੱਠਾ ਛੱਡਣਾ, ਉਦੋਂ ਨਹੀਂ ਗਰਮੈਸ਼ ਸੀ, ਹੁਣ ਹੋਈ ਆ।
ਹੈ।
ਇਹਨੂੰ ਮੈਂ ਤੜਕੇ ਕਿਹਾ ਸੀ, ਮੈਂ ਕਿਹਾ ਬੰਦ ਕਰ ਦੇ।
ਚੱਲ ਲੈ ਜੂ ਲੈ ਜੇ ਭੈਣ ਦੀ ਲੰਨ।
ਆਹੋ ਬਾਈ ਬੱਸੀਆਂ ਵੀ ਦੇ ਜਾਂਦਾ ਜੇ ਕਹਿੰਦੇ ਲੈਣੀਆਂ ਹੋਣ, ਵੇਚਦਾ।
ਆ ਜਾ ਕਾਲੇ ਲੁੱਗੇ ਵਾਲਿਆ, ਕਿੱਥੇ ਆ?